ਆਏ ਹੋ, ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ, ਕੀ ਕਹੋਗੇ ਜੀ?
ਬਹੁਤ ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਕੁਰਾਲੀ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅੱਜ ਇਹ ਪੱਚੀਵਾਂ ਜਿਹੜਾ ਮੇਲਾ ਹੋ ਰਿਹਾ ਇੱਥੇ ਸ਼ੀਤਲਾ ਮਾਤਾ ਮੰਦਿਰ, ਉਹਨਾਂ ਦੀ ਯਾਦ ਦੇ ਵਿੱਚ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪਰਮਾਤਮਾ ਤੇ ਸ਼ੀਤਲਾ ਮਾਤਾ ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ, ਤਰੱਕੀਆਂ ਤੇ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਪਡਿਆਲਾ ਸਾਹਿਬ, ਇੱਕ ਕਿਸਾਨਾਂ ਦੇ ਉੱਤੇ ਜਿਹੜਾ ਇਹ ਅੱਜ ਚੱਲ ਰਿਹਾ ਪ੍ਰਸ਼ਾਸਨ ਵੱਲੋਂ ਅ, ਸਾਰਾ ਉਹਨਾਂ ਦਾ ਜਿਹੜਾ ਖਨੌਰੀ ਬਾਰਡਰ ਤੋਂ ਸੰਘਰਸ਼ ਚੱਲ ਰਿਹਾ ਸੀ, ਉਹਨੂੰ ਪੱਟਿਆ ਗਿਆ, ਕਿਵੇਂ ਦੇਖਦੇ ਹੋ? ਗ੍ਰਿਫਤਾਰੀਆਂ ਕੀਤੀਆਂ ਗਈਆਂ।
ਹਰਮੀਤ ਜੀ, ਵਾਕਈ ਜਿਹੜੀ ਮਤਲਬ ਦਿਲ ਵਲੂੰਧਰਨ ਵਾਲੀ ਗੱਲ ਹੈ। ਤੁਸੀਂ ਯਕੀਨ ਮੰਨਿਓ, ਮੇਲੇ ਦੇ ਵਿੱਚ ਵੀ ਦਿਮਾਗ ਦੇ ਵਿੱਚ ਉਹੀ ਗੱਲਾਂ ਚੱਲਦੀਆਂ ਰਹੀਆਂ। ਮੇਰੀ ਪਾਰਟੀ ਨੇ ਵੀ ਮੈਨੂੰ ਪੰਜਾਬ ਦਾ ਜਨਰਲ ਸਕੱਤਰ ਕਿਸਾਨ ਵਿੰਗ ਦਾ ਲਾਇਆ ਤੇ ਪਰ ਬੜੇ ਅੱਜ ਮਾੜੀ ਮੰਦਭਾਗਾ ਕਹਿ ਸਕਦੇ ਆ ਵੀ ਜੇ ਜੋ ਉਮੀਦਾਂ ਆਸਾਂ ਕਦੇ ਇਸ ਸਰਕਾਰ ਤੋਂ ਲਾਈਆਂ ਨਹੀਂ ਸੀ, ਇਹਨਾਂ ਨੇ ਉਹ ਬੁੱਚੜ ਬਣ ਕੇ ਕਿਸਾਨਾਂ ਤੇ ਤਸੀਹਾ ਢਾਇਆ। ਮੈਂ ਇਹੀ ਕਹਿ ਸਕਦਾ, ਬਹੁਤ ਮੰਦਭਾਗਾ।
ਉਹਨਾਂ ਦਾ ਕਹਿਣਾ ਹੈ ਕਿ ਇਹਦੇ ਨਾਲ ਜਿਹੜਾ ਵਪਾਰ ਠੱਪ ਹੋ ਰਿਹਾ ਸੀ ਕਿਸਾਨਾਂ ਕਰਕੇ, ਹੁਣ ਵਪਾਰ ਖੁੱਲੂਗਾ, ਸਾਡਾ ਕੋਈ ਹੱਥ ਨਹੀਂ, ਕੇਂਦਰ ਦਾ ਹੱਥ ਹੈ ਜੀ।
ਦੇਖੋ, ਸਮਝਣ ਵਾਲੀ ਗੱਲ ਹੈ ਵੀ ਪੰਜਾਬ ਵਾਲੇ ਪਾਸਿਓਂ ਕੋਈ ਬੈਰੀਕੇਡਿੰਗ ਨਹੀਂ ਸੀ। ਬੈਰੀਕੇਡਿੰਗ ਜੋ ਕੀਤੀ ਗਈ ਸੀ, ਸਾਡੇ ਕਿਸਾਨ ਬੜੇ ਸੂਝਵਾਨ ਨੇ, ਆਪਦੀ ਮੰਗ ਰੱਖਣ ਲਈ ਵੀ ਬੜਾ ਪੀਸਫੁਲ ਪ੍ਰੋਟੈਸਟ ਕਰਦੇ ਨੇ ਤੇ ਸਾਈਡ ਤੇ ਬਹਿ ਕੇ ਪ੍ਰੋਟੈਸਟ ਕਰਦੇ ਨੇ। ਰਸਤਾ ਜਿੰਨਾ ਵੀ ਬੈਰੀਕੇਡਿੰਗ, ਜਿੰਨੇ ਵੀ ਰਾਹ ਬੰਦ ਕੀਤੇ ਗਏ ਨੇ, ਆਪਾਂ ਭਲੀ ਭਾਂਤੀ ਜਾਣਦੇ ਹਾਂ ਵੀ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਵੱਲੋਂ ਕੀਤੇ ਗਏ ਨੇ, ਜੋ ਕਿ ਬੀਜੇਪੀ ਸੈਂਟਰ 'ਚ ਵੀ ਉਹਨਾਂ ਦੀ ਸਰਕਾਰ ਹੈ, ਹਰਿਆਣੇ 'ਚ ਵੀ ਉਹਦੀ ਸਰਕਾਰ ਹੈ। ਪਰ ਜਿਹੜੀ ਸਾਡੀ ਝਾੜੂ ਦੀ ਸਰਕਾਰ ਅੱਜ ਬੀਜੇਪੀ ਦੀ ਬੀ ਟੀਮ ਬਣ ਕੇ ਉਹਨਾਂ ਦਾ ਸਾਥ ਨਿਭਾ ਰਹੀ ਹੈ।